ਸਾਨੂੰ SHO ਸਾਹਿਬ ਲੈ ਕੇ ਆਏ ਇੱਥੇ ਹਸਪਤਾਲ ਜੀ, ਸਰਕਾਰੀ ਹਸਪਤਾਲ। ਅਸੀਂ ਚਿੱਟਾ ਬਹੁਤ ਪੀਂਦੇ ਸੀਗੇ ਤੇ SHO ਸਾਹਿਬ ਨੇ ਸਾਨੂੰ ਆਖਿਆ ਤੁਹਾਨੂੰ ਦਵਾਈ ਦਵਾਉਣੇ ਆ। ਸਾਨੂੰ ਦਵਾਈ ਦਵਾਈ ਜਾਂਦੇ ਆ। ਇੱਕ ਸਾਡੇ ਪਿੰਡ ਦਾ ਅਰਸ਼ਾ ਮੈਂਬਰ ਹੈਗਾ ਜੀ, ਉਹਦੇ ਸਹਿਯੋਗ ਨਾਲ ਅਸੀਂ ਆ ਗਏ ਆ। ਉਹ ਸਾਨੂੰ ਲੈ ਕੇ ਇੱਥੇ ਆ ਗਏ।
ਕਿੰਨੇ ਚਿਰ ਤੋਂ ਨਸ਼ਾ ਕਰ ਰਹੇ ਸੀ?
3 ਸਾਲਾਂ ਤੋਂ ਕਰੀ ਜਾਂਦੇ ਜੀ।
ਅਸੀਂ ਬਈ ਨਸ਼ਾ ਕਰਦੇ ਸੀ ਬਹੁਤ ਜ਼ਿਆਦਾ, ਠੀਕ ਹੈ ਜੀ। ਤੇ SHO ਸਾਹਿਬ ਨੇ ਕਿਹਾ ਜੀ ਤੇ ਇਹਨਾਂ ਦੇ ਨਾਲ ਹੀ ਕਿਹਾ, ਇਹਨਾਂ ਨੇ ਕਿਹਾ ਜੀ ਅਸੀਂ ਨਸ਼ਾ ਛਡਵਾਉਣੇ ਆ ਜੀ, ਤੇ ਅਸੀਂ ਬਹੁਤ ਹੀ ਖੁਸ਼ੀ ਨਾਲ ਹੀ ਆਪਦੀ ਨਾਲ ਛੱਡਣਾ ਚਾਹੁੰਦੇ ਆ ਜੀ ਨਸ਼ਾ। ਇਹ ਸਾਨੂੰ ਮੁਫਤ ਦਵਾਈ ਦਵਾਉਂਦੇ ਆ ਜੀ, ਠੀਕ ਹੈ ਜੀ।
ਕਿਸ ਤਰ੍ਹਾਂ ਦਾ ਨਸ਼ਾ ਕਰਦੇ ਸੀ ਤੁਸੀਂ?
ਹਾਂਜੀ।
ਕਿਸ ਤਰ੍ਹਾਂ ਦਾ ਨਸ਼ਾ ਕਰਦਾ ਸੀਗਾ?
ਚਿੱਟਾ ਨਸ਼ਾ ਜੀ, ਚਿੱਟਾ ਪੀ ਰਹੇ ਸੀਗੇ ਜੀ, ਟੀਕੇ ਲਾਉਂਦੇ ਸੀਗੇ ਜੀ।
ਤੇ ਫਿਰ ਤਾਂ ਚੰਗਾ ਲੱਗਦਾ ਹੈ ਜੀ ਜਿਹੜਾ ਨਸ਼ਾ ਛੱਡ ਰਹੇ ਹੋ ਤੁਸੀਂ?
ਹਾਂਜੀ, ਸਾਨੂੰ ਬਹੁਤ ਖੁਸ਼ੀ ਹੋਈ, ਅਸੀਂ ਛੱਡ ਦਈਏ ਨਸ਼ਾ ਜੀ, ਜਿਹੜਾ ਇਹ ਦਾਲਦ ਸਾਡੇ ਮਗਰੋਂ ਲਹਿ ਜੇ ਜੀ।
ਇਹਦਾ ਜੀ ਜੋ ਨਸ਼ਾ ਮੁਕਤੀ ਦੀ ਮੁਹਿੰਮ ਚਲਾਈ ਜਾ ਰਹੀ ਹੈ, ਉਹਦੀ ਲੜੀ ਦੇ ਤਹਿਤ ਜਿਹੜਾ ਹੈਗਾ ਸਾਡੇ ਮਾਨਯੋਗ SSP ਸਾਹਿਬ, SPD ਸਾਹਿਬ, ਸਾਡੇ ਹਲਕਾ DSP Sardar Avtar Singh ji, ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਜੋ ਵੀ ਅਸੀਂ ਸਾਡੇ ਹੌਟਸਪੋਟ ਹੈਗੇ ਥਾਣੇ ਦੇ ਏਰੀਏ ਦੇ, ਉਹਨਾਂ ਦੇ ਜਿੰਨੇ ਵੀ ਸਾਡੇ ਨਸ਼ਾ ਕਰਨ ਵਾਲੇ ਆ, ਅਸੀਂ ਉਹਨਾਂ ਨਾਲ ਰਾਬਤਾ ਬਣਾਇਆ ਹੋਇਆ ਵੀ ਜਿਹੜੇ ਬੱਚੇ ਨਸ਼ੇ ਦੇ ਵਿੱਚ ਪੈ ਚੁੱਕੇ ਆ, ਜਿਨ੍ਹਾਂ ਦਾ ਅਸੀਂ ਛਡਵਾ ਸਕਦੇ ਆ, ਉਹਦੇ ਵਿੱਚ ਅਸੀਂ ਸਿਵਲ ਹਸਪੀਟਲ ਦੇ ਵਿੱਚ ਜਿਹੜੇ ਨਸ਼ਾ ਮੁਕਤੀ ਦੇ ਡਾਕਟਰ ਹੈਗੇ ਆ, ਡਾਕਟਰ ਮਹੇਸ਼ ਜੀ, ਉਹਨਾਂ ਨਾਲ ਅਸੀਂ ਤਾਲਮੇਲ ਕੀਤਾ ਸੀ, ਜਿਨ੍ਹਾਂ ਨੇ ਕਿਹਾ ਵੀ ਜੇਕਰ ਕੋਈ ਖੁਸ਼ੀ ਖੁਦ ਛੱਡਣਾ ਚਾਹੁੰਦਾ ਹੋਵੇ ਤਾਂ ਉਹਨਾਂ ਨੂੰ ਤੁਸੀਂ ਐਡਮਿਟ ਕਰਵਾ ਸਕਦੇ ਹੋ, ਦਵਾਈ ਚਾਲੂ ਕਰਵਾ ਸਕਦੇ ਹੋ, ਤਾਂ ਆਪਾਂ ਨਸ਼ਾ ਉਹਨਾਂ ਦਾ ਛਡਵਾ ਦਿਆਂਗੇ।
ਕਿੰਨੇ ਕੁ ਮੁੰਡਿਆਂ ਨੂੰ ਅੱਜ ਲੈ ਕੇ ਆਏ ਹੋ ਤੁਸੀਂ?
ਇਸੇ ਲੜੀ ਦੇ ਤਹਿਤ ਹੀ ਅਸੀਂ ਜਿਹੜਾ ਸਾਡਾ ਜਿਹੜਾ ਪ੍ਰਯਾਸ ਚੱਲ ਰਿਹਾ ਹੈਗਾ, ਜਿਹੜੇ ਬੰਦੇ ਇਸ ਕੰਮ ਦੇ ਵਿੱਚ ਪਏ ਹੋਏ ਆ, ਉਹਨਾਂ ਦੇ ਵਿੱਚ ਅਸੀਂ ਚਾਰ ਜਿਹੜੇ ਹੈਗੇ ਆ ਲੜਕੇ ਅੱਜ ਨੂੰ ਲੈ ਕੇ ਡਾਕਟਰ ਮਹੇਸ਼ ਜੀ ਕੋਲੇ ਆਏ ਆ ਤੇ ਇਹਦੇ ਵਿੱਚ ਇਹ ਖੁਸ਼ੀ ਬਖੁਦ ਤੇ ਇਹਨਾਂ ਦਾ ਪਰਿਵਾਰ ਇਹ ਖੁਸ਼ੀ ਬਖੁਦ ਆਪਦਾ ਨਸ਼ਾ ਛੱਡਣਾ ਚਾਹੁੰਦੇ ਆ, ਜਿਨ੍ਹਾਂ ਦੇ ਅਸੀਂ ਇੱਥੇ ਟੈਸਟ ਵਗੈਰਾ ਕਰਵਾ ਰਹੇ ਆ। ਡਾਕਟਰ ਮਹੇਸ਼ ਜੀ ਨੂੰ ਰਿਕੁਐਸਟ ਕੀਤੀ ਹੈ, ਉਹ ਕਹਿੰਦੇ ਆ ਵੀ ਅਸੀਂ ਇਹਨਾਂ ਦਾ ਜਿਹੜਾ ਇਲਾਜ ਅੱਜ ਸ਼ੁਰੂ ਕਰ ਰਹੇ ਆ।
ਕਿਸ ਤਰ੍ਹਾਂ ਦਾ ਨਸ਼ਾ?
ਹੈਗੇ ਆਮ ਚਿੱਟਾ ਵਗੈਰਾ ਪੀਣ ਦਾ ਆਦੀ ਹੈਗੇ ਆ।
ਸਰ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਇਸ ਗ੍ਰਿਫਤ ਦੇ ਵਿੱਚ ਹੈਗੇ ਆ?
ਉਹਦੇ ਵਾਸਤੇ ਮੈਂ ਇਹੀ ਸਾਰੇ ਜਿੰਨੇ ਵੀ ਸਾਡੇ ਭੈਣ ਭਰਾ ਆਸੇ ਦੇ ਸਾਡੇ ਵਿੱਚੋਂ ਹੀ ਨੇ ਲੋਕ ਜਿਹੜੇ ਇਸ ਗ੍ਰਿਫਤ ਦੇ ਵਿੱਚ ਆਏ ਹੋਏ ਆ, ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰੂੰਗਾ, ਉਹਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ, ਜੇਕਰ ਉਹ ਕੋਈ ਵੀ ਖੁਸ਼ੀ ਖੁਦ ਕੋਈ ਨਸ਼ਾ ਛੱਡਣਾ ਚਾਹੁੰਦਾ ਹੋਵੇ ਤਾਂ ਇਸ ਹਸਪੀਟਲ ਦੇ ਵਿੱਚ, ਅਬੋਹਰ ਦੇ ਵਿੱਚ ਹੀ ਨਸ਼ਾ ਮੁਕਤੀ ਕੇਂਦਰ ਹੈਗਾ ਸਿਵਲ ਹਸਪੀਟਲ ਦੇ ਵਿੱਚ, ਉਹ ਡਾਕਟਰ ਮਹੇਸ਼ ਜੀ ਨਾਲ ਤਾਲਮੇਲ ਕਰਕੇ ਜਾਂ ਸਾਡੇ ਨਾਲ ਤਾਲਮੇਲ ਕਰਕੇ ਅਸੀਂ ਇਹਨਾਂ ਦੇ ਜ਼ਰੀਏ ਜਿਹੜਾ ਹੈਗਾ ਉਹ ਆਮ ਛਡਵਾ ਸਕਦੇ ਹਾਂ, ਜੇਕਰ ਖੁਸ਼ੀ ਬਖੌਰ ਕੋਈ ਛੱਡਣਾ ਚਾਹੁੰਦਾ ਹੋਵੇ।
ਠੀਕ, ਧੰਨਵਾਦ।
ਜਿਹਦੀ ਲੜੀ 'ਚ ਹੀ ਅੱਜ ਇਹ ਚਾਰਾਂ ਨੂੰ ਅਸੀਂ ਪਹਿਲੀ ਵਾਰੀ ਉਹਨਾਂ ਨੂੰ ਲੈ ਕੇ ਆਂਦਾ। ਡਾਕਟਰ ਸਾਹਿਬ ਨੇ ਇਹਨਾਂ ਦਾ ਇਲਾਜ ਜਿਹੜਾ ਹੈ ਸ਼ੁਰੂ ਕਰਤਾ ਹੈ।
ਠੀਕ ਹੈ ਜੀ।
ਇਹ ਕਦਮ ਹੈ ਪੁਲਿਸ ਵੱਲੋਂ, ਸਾਡੇ ਜਿਵੇਂ ਡੀਐਸਪੀ ਅਵਤਾਰ ਸਿੰਘ ਜੀ ਤੇ ਐਸਐਚਓ ਸਾਹਿਬ ਜਿਹੜੇ ਗੁਰਮੀਤ ਸਿੰਘ ਜੀ, ਉਹ ਚਾਰ ਪੇਸ਼ੈਂਟਸ ਆਪ ਲੈ ਕੇ ਆਏ ਸੀ ਸਾਡੇ ਕੋਲੇ ਤੇ ਚਾਰੋਂ ਜਿਹੜੇ ਮਰੀਜ਼ ਸੀਗੇ ਉਹ ਵਾਕਈ ਨਸ਼ੇ ਦਲਦਲ ਦੇ ਵਿੱਚ ਫਸ ਚੁੱਕੇ ਸੀਗੇ ਤੇ ਅੱਜ ਅਸੀਂ ਉਹਨਾਂ ਦਾ ਟ੍ਰੀਟਮੈਂਟ ਸ਼ੁਰੂ ਕਰ ਦਿੱਤਾ ਹੈ। ਤੇ ਬੱਚੇ ਉਹਨਾਂ ਦੇ ਵਿੱਚ ਇੱਕ ਦੋ ਪੇਸ਼ੈਂਟ ਅਜੇ ਵੀ ਹੈਗੇ, ਮੋਟੀਵੇਟਿਡ ਹੈਗੇ, ਤੇ ਜੇ ਸਾਨੂੰ ਲੱਗਿਆ ਉਹਨਾਂ ਨੂੰ ਐਡਮਿਟ ਕਰਕੇ ਵੀ ਜੇ ਟ੍ਰੀਟਮੈਂਟ ਕਰਨਾ ਪਏਗਾ ਤਾਂ ਅਸੀਂ ਉਹਨਾਂ ਨੂੰ ਐਡਮਿਟ ਕਰਕੇ ਵੀ ਟ੍ਰੀਟਮੈਂਟ
ਲੋਕਾਂ ਨੂੰ
ਸਰ, ਕਿਸ ਤਰ੍ਹਾਂ ਦਾ ਨਸ਼ਾ ਲੈ ਰਹੇ ਸੀਗੇ ਜੀ ਇਹ?
ਦੇਖੋ, ਇਹ ਚਾਰੋਂ ਮਰੀਜ਼ ਚਿੱਟੇ ਦੇ ਸੀਗੇ, ਚਿੱਟਾ ਲੈ ਰਹੇ ਸੀਗੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਸਰ?
ਦੇਖੋ, ਇੱਕ ਬਹੁਤ ਹੀ ਵਧੀਆ ਪੋਜ਼ਿਟਿਵ ਮੈਸੇਜ ਪੁਲਿਸ ਵੱਲੋਂ ਵੀ ਹੈ ਤੇ ਜ਼ਰੂਰੀ ਨਹੀਂ ਕਿ ਹਰ ਇੱਕ ਨੂੰ ਪੁਲਿਸ ਲੈ ਕੇ ਆਵੇ। ਲੋਕਾਂ ਨੂੰ ਹਮੇਸ਼ਾ ਮੋਟੀਵੇਟਿਡ ਰਹਿਣਾ ਚਾਹੀਦਾ ਹੈ ਤੇ ਇਸ ਚੀਜ਼ ਦਾ ਇਲਾਜ ਹੈ। ਇਹ ਨਾ ਸੋਚ ਕੇ ਬੈਠੋ ਕਿ ਘਰੇ ਬੈਠ ਕੇ ਅਸੀਂ ਅੱਜ ਛੱਡ ਲਾਂਗੇ, ਕੱਲ੍ਹ ਛੱਡ ਲਾਂਗੇ, ਕਿਉਂਕਿ ਨਸ਼ੇ ਵਾਲੇ ਮਰੀਜ਼ ਜਿਹੜੇ ਵੀ ਹੈ ਰੋਜ਼ ਹੀ ਸੋਚਦੇ ਹੈ ਕਿ ਕੱਲ੍ਹ ਤੋਂ ਮੈਂ ਆਪਣੀ ਡੋਜ਼ ਘਟਾ ਦਿਆਂਗਾ, ਤੇ ਇਸੇ ਚੱਕਰ ਦੇ ਵਿੱਚ ਉਹ ਲੰਬੇ ਟਾਈਮ ਦੇ ਵਿੱਚ ਇਸ ਦਲਦਲ ਦੇ ਵਿੱਚ ਫਸੇ ਰਹਿ ਜਾਂਦੇ ਨੇ। ਉਹਨਾਂ ਨੂੰ ਬਸ ਇੱਕ ਟੈਕਨੀਕਲ ਗਾਈਡੈਂਸ ਦੀ ਲੋੜ ਹੁੰਦੀ ਹੈ, ਮੈਡੀਕਲ ਹੈਲਪ ਦੀ ਲੋੜ ਹੁੰਦੀ ਹੈ, ਕਾਉਂਸਲਿੰਗ ਦੀ ਲੋੜ ਹੁੰਦੀ ਹੈ ਤੇ ਦਵਾਈ ਦੀ ਥੋੜ੍ਹੀ ਬਹੁਤ ਲੋੜ ਹੁੰਦੀ ਹੈ। ਉਹਦੇ ਸਹਾਰੇ ਤੇ ਇਹ ਚੀਜ਼ਾਂ ਛੱਡੀਆਂ ਜਾ ਸਕਦੀਆਂ ਨੇ ਤੇ ਬਿਨਾਂ ਝਿਜਕਦੇ, ਬਿਨਾਂ ਡਰਦੇ ਤੁਸੀਂ ਟ੍ਰੀਟਮੈਂਟ ਲੈਣ ਆ ਸਕਦੇ ਹੋ। ਕੋਈ ਤਕਲੀਫ ਨਹੀਂ ਹੁੰਦੀ, ਬਿਨਾਂ ਤਕਲੀਫ ਤੋਂ ਤੁਹਾਡਾ ਇਲਾਜ ਕੀਤਾ ਜਾ ਸਕਦਾ।
ਠੀਕ ਹੈ ਜੀ, thank you.